ਐਸੇ ਮਹਾਨ ਬੰਦੀ ਛੋੜ ਪਿਤਾ ਸਤਿਗੁਰੂ ਤਖਤਾਂ ਤਾਜਾਂ ਦੇ ਮਾਲਕ ਸਤਿਗੁਰੂ ਗੁਰੂ ਸਾਹਿਬ ਜੀ ਦੀ, ਗੁਰੂ ਨਾਨਕ ਸਾਹਿਬ ਜੀ ਦੀ ਛੇਵੀਂ ਜੋਤ, ਛੇਵਾਂ ਜਾਮਾ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅੱਜ ਪ੍ਰਕਾਸ਼ ਦਿਹਾੜਾ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਤੇ ਦੂਰ ਦਰਾਡੇ ਤੋਂ ਸੰਗਤਾਂ ਮਨਾ ਰਹੀਆਂ ਨੇ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰ ਗੋਬਿੰਦ ਸਵਾਰੀ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਐਸੇ ਪਰਉਪਕਾਰੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ ਔਰ ਗੁਰੂ ਸਾਹਿਬ ਜੀ ਦੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਹੁਣ ਸ਼ਾਮ ਨੂੰ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ।
ਮੀਂਹ ਮਿਹਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਘਰ ਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਇਹ ਸਤਿਗੁਰੂ ਜੀ ਦੇ ਰੂਹਾਨੀਅਤ ਦਾ ਕੇਂਦਰ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਇਹਦੀ ਜਿਹੜੀ ਸ਼ਾਨ ਹੈ ਜੱਗ ਨਾਲੋਂ ਵੱਖਰੀ ਸ਼ਾਨ ਹੈ। ਤੇ ਹੋਰ ਕਿਤੇ ਜਾਈਏ ਪਰ ਉੱਥੇ ਇਹੋ ਜਿਹੀ ਰੋਸ਼ਨੀ ਨਹੀਂ ਦਿਖਦੀ, ਪਰ ਜਿਹੜੀ ਰੋਸ਼ਨੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜੀ ਰੂਹਾਨੀਅਤ ਦੀ ਰੋਸ਼ਨੀ ਦੇਖਣ ਨੂੰ ਮਿਲਦੀ ਆ।
ਰਾਜ ਕਰੇਗਾ ਖਾਲਸਾ ਆਖੀਰੇ ਨ ਕੋਏ, ਖੁਆਰ ਹੋਏ ਸਭ ਮਿਲੈਗੇ, ਬਚੇ ਸ਼ਰਨ ਜੋ ਹੋਏ। ਸ੍ਰੀ ਹਰਿਮੰਦਰ ਸਾਹਿਬ ਜਦੋਂ ਅੰਦਰ ਪ੍ਰਵੇਸ਼ ਕਰੀਏ ਤਾਂ ਬਹੁਤ ਸੋਹਣਾ ਇੱਕ ਵੱਖਰਾ ਹੀ ਅਲੌਕਿਕ ਆਨੰਦ ਦੇਖਣ ਨੂੰ ਮਿਲਦਾ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ ਔਰ ਬਹੁਤ ਸੋਹਣੀ ਸਤਿਗੁਰੂ ਜੀ ਦੇ ਦਰਬਾਰ ਦੇ ਆਲੇ ਦੁਆਲੇ ਲਾਈਟਿੰਗ ਬਹੁਤ ਸੋਹਣੀ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ ਹੋ।
ਰਾਜ ਕਰੇਗਾ ਖਾਲਸਾ ਆਖੀਰੇ ਨ ਕੋਏ, ਖੁਆਰ ਹੋਏ ਸਭ ਮਿਲੈਗੇ, ਬਚੇ ਸ਼ਰਨ ਜੋ ਹੋਏ।
ਸੰਮਤ 1652 ਹਾੜ ਮਹੀਨੇ ਸੀ, ਮੀਂਹ ਵੇਰਾਂ ਦੇ ਵਸੇ ਤਪਦੇ ਠਰ ਕੇ ਸੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਕੇ ਸੀਨੇ ਸੀ।
ਜਨਮ ਲਿਆ ਕਰਿਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਗੰਭੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਪਰ ਮਿੰਟਾਂ ਵਿੱਚ ਪਾਕ ਖੋਲ ਤੇ, ਪਰ ਮਿੰਟਾਂ ਵਿੱਚ ਪਾਕ ਖੋਲ ਤੇ ਪਾਪ ਅਖੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਜਹਾਂਗੀਰ ਦੀ ਨੀਤੀ ਨੇ ਫਿਰ ਭੜਥੂ ਪਾ ਦਿੱਤਾ, ਜਹਾਂਗੀਰ ਦੀ ਨੀਤੀ ਨੇ ਫਿਰ ਭੜਥੂ ਪਾ ਦਿੱਤਾ, ਵਿਦੋਸ਼ੇ ਸ੍ਰੀ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ, ਵਿਦੋਸ਼ੇ ਸ੍ਰੀ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ।
ਵਾਹ ਜੀ ਵਾਹ। ਸਭ ਉਨਮਾਨ ਲਗਾਤੇ, ਸਭ ਉਨਮਾਨ ਲਗਾਤੇ ਜ਼ਾਲਮ ਦੀ ਇੱਕ ਢੇਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ
ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ
ਪੀਰੀ ਦੇ।
ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਛਕੋ ਦਾਸ ਭਾਈ ਸੁਖਮੀਤ ਸਿੰਘ AMRITSAR ਤੋਂ ਬੇਨਤੀ ਕਰ ਆਏ ਅੰਮ੍ਰਿਤ ਛਕੋ ਸਿੰਘ ਸਜੋ ਬਾਣੀ ਬਾਣੀ ਧਾਰਨ। ਜਿਸ ਕਿਸੇ ਨੂੰ ਵੀ ਸਾਡੇ ਜਥੇ ਦਾ ਨੰਬਰ ਲੈਣਾ ਹੋਵੇ 99 14 18 32 18। ਦਾਸ ਭਾਈ ਸੁਖਮੀਤ ਸਿੰਘ ਖੁਸ਼ੀ ਜਥਾ ਸਭ ਭਰਾਵਾਂ ਦੀ ਜੋੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਰਾਜੇ ਜਗਾਰਾ ਜਾਵੇ, ਨਿਹਾਲੋ ਜਾਵੇ, ਮੀਰੀ ਪੀਰ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਭਾਈ ਸੁਖਮੀਤ ਸਿੰਘ, ਦਾਸ ਕਵੀਸ਼ਰ ਸਿੰਘ ਹੈ ਜੀ। ਸਿੱਖ ਪੰਥ ਦੇ ਵਿੱਚ ਵਿਚਰ ਕੇ ਵੱਖ-ਵੱਖ ਸਟੇਜਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਟੇਜਾਂ ਵਿੱਚ ਵਿਚਰ ਕੇ ਅਤੇ ਹੋਰ ਪੰਥ ਦੀਆਂ ਮਹਾਨ ਸਟੇਜਾਂ ਦੇ ਵਿਚਰ ਕੇ ਸੇਵਾਵਾਂ ਨਿਭਾਉਂਦਾ ਹੈ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਐਸੇ ਮਹਾਨ ਬੰਦੀ ਛੋੜ ਪਿਤਾ ਸਤਿਗੁਰੂ, ਤਖਤਾਂ ਤਾਜਾਂ ਦੇ ਮਾਲਕ ਸਤਿਗੁਰੂ ਗੁਰੂ ਸਾਹਿਬ ਜੀ ਦੀ, ਗੁਰੂ ਨਾਨਕ ਸਾਹਿਬ ਜੀ ਦੀ ਛੇਵੀਂ ਜੋਤ, ਛੇਵਾਂ ਜਾਮਾ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅੱਜ ਪ੍ਰਕਾਸ਼ ਦਿਹਾੜਾ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਤੇ ਦੂਰ ਦੁਰਾਡੇ ਤੋਂ ਸੰਗਤਾਂ ਮਨਾ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸੁਚੱਜੇ ਪ੍ਰਬੰਧ ਕੀਤੇ ਗਏ ਹਨ ਸੰਗਤਾਂ ਲਈ, ਜੋ ਕਿ ਗਰਮੀ ਦਾ ਬਹੁਤ ਜ਼ਿਆਦਾ ਤਪਦਾ ਮੌਸਮ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਅਤੇ ਹੋਰ ਉਹਨਾਂ ਦਾ ਪੂਰਾ ਸਟਾਫ ਜੋ ਕਿ ਸੇਵਾਵਾਂ ਨਿਭਾ ਰਿਹਾ ਹੈ। ਤੇ ਅੱਜ ਦੀਪਮਾਲਾ ਬਹੁਤ ਚੜ੍ਹਦੀ ਕਲਾ ਵਿੱਚ ਹੋਈ, ਗੁਰੂ ਸਾਹਿਬ ਦੀ ਕਿਰਪਾ ਨਾਲ ਆਤਿਸ਼ਬਾਜ਼ੀ ਹੋਈ, ਸੰਗਤਾਂ ਨਤਮਸਤਕ ਹੋਣ ਵਾਸਤੇ ਗੁਰੂ ਸਾਹਿਬ ਜੀ ਦੇ ਘਰ ਆਈਆਂ।
ਲੱਗਦਾ ਕਿ ਅਨੋਖਾ ਨਜ਼ਾਰਾ ਦੇਖਣ ਨੂੰ ਮਿਲਦਾ, ਰੰਗ ਬਰੰਗੀਆਂ ਲੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੀਪਮਾਲਾ ਹੋਈ ਸੀ, ਵੱਖਰੀ ਇੱਕ ਮਹਿਕ ਇੱਥੇ ਚੜ੍ਹਦੀ ਹੈ।
ਹਾਂਜੀ। ਬਿਲਕੁਲ ਜੀ, ਇਹ ਸਤਿਗੁਰੂ ਜੀ ਦੇ ਰੂਹਾਨੀਅਤ ਦਾ ਕੇਂਦਰ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਇਹਦੀ ਜਿਹੜੀ ਸ਼ਾਨ ਹੈ ਜੱਗ ਨਾਲੋਂ ਵੱਖਰੀ ਸ਼ਾਨ ਹੈ। ਤੇ ਹੋਰ ਕਿਤੇ ਜਾਈਏ ਪਰ ਉੱਥੇ ਇਹੋ ਜਿਹੀ ਰੋਸ਼ਨੀ ਨਹੀਂ ਦਿਖਦੀ, ਪਰ ਜਿਹੜੀ ਰੋਸ਼ਨੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜੀ ਰੂਹਾਨੀਅਤ ਦੀ ਰੋਸ਼ਨੀ ਦੇਖਣ ਨੂੰ ਮਿਲਦੀ ਹੈ ਆਤਿਸ਼ਬਾਜ਼ੀ ਤੇ ਹੋਰ ਕਿਤੇ ਵਾਹਵਾ ਲੱਖਾਂ ਦੀ ਜਗ੍ਹਾ ਤੇ ਜਿਹੜੀ ਆਤਿਸ਼ਬਾਜ਼ੀ ਚਲਾਈ ਜਾਂਦੀ ਹੈ, ਪਰ ਇੱਥੇ ਵੱਖਰਾ ਹੀ ਮਨਮੋਹਕ ਦ੍ਰਿਸ਼ ਹੁੰਦਾ ਹੈ ਆਤਿਸ਼ਬਾਜ਼ੀ ਦਾ। ਤੇ ਸੰਗਤਾਂ ਵੱਲੋਂ ਦੀਪਮਾਲਾ ਕੀਤੀ ਗਈ ਤੇ ਸੰਗਤਾਂ ਦਰਸ਼ਨ ਇਸ਼ਨਾਨ ਕਰਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀਆਂ ਨੇ ਤੇ ਕਹਿੰਦੀਆਂ ਨੇ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਭਾਈ ਸੁਖਜੀਤ ਸਿੰਘ, ਕਵੀਸ਼ਰੀ ਜਥਾ AMRITSAR ਸਾਹਿਬ ਵਾਲੇ, ਜੋ ਅੱਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਐਸੇ ਪਰਉਪਕਾਰੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ ਔਰ ਗੁਰੂ ਸਾਹਿਬ ਜੀ ਦੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਹੁਣ ਸ਼ਾਮ ਨੂੰ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ। ਦੇਸੀ ਘਿਓ ਦੇ ਦੀਵੇ ਜਗਾਏ ਗਏ ਹਨ ਸਾਧ ਸੰਗਤ ਵੱਲੋਂ ਔਰ ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਅੱਜ ਪ੍ਰਕਾਸ਼ ਗੁਰਪੁਰਬ ਬਿਬੇਕਸਰ ਸਾਹਿਬ ਸਤਿਗੁਰੂ ਜੀ ਦਾ ਮਨਾ ਰਹੇ ਨੇ ਔਰ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਐਸਜੀਪੀਸੀ ਵੱਲੋਂ ਵੱਖ-ਵੱਖ ਸਮਾਗਮ ਉਲੀਕੇ ਗਏ ਹਨ। ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਸਤਿਗੁਰੂ ਦੀ ਕਿਰਪਾ ਨਾਲ ਬਿਬੇਕਸਰ ਸਾਹਿਬ ਸਮਾਗਮ ਉਲੀਕੇ ਔਰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਗੁਰਦੁਆਰਾ ਜਿੱਥੇ ਪਾਤਸ਼ਾਹੀ ਦਾ ਗੁਰੂ ਕੀ ਵਡਾਲੀ ਵਿਖੇ ਵੀ ਹੋਇਆ ਸਤਿਗੁਰੂ ਜੀ ਦਾ ਪ੍ਰਕਾਸ਼, ਉੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਗੁਰ ਕੀ ਵਡਾਲੀ ਵਿਖੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਸਮਾਗਮ ਮਨਾਏ ਗਏ ਹਨ। ਤੇ ਉੱਥੇ ਜਨਮ ਹੋਇਆ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸੀ ਘਿਓ ਦੇ ਦੀਵੇ ਬਾਲੇ ਗਏ ਨੇ, ਆਤਿਸ਼ਬਾਜ਼ੀ ਹੋਈ ਤੇ ਬੰਦ
ਬਹੁਤ ਸੋਹਣਾ ਅਲੌਕਿਕ ਨਜ਼ਾਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਅੰਦਰ ਪ੍ਰਵੇਸ਼ ਕਰੀਏ ਤਾਂ ਬਹੁਤ ਸੋਹਣਾ ਇੱਕ ਵੱਖਰਾ ਹੀ ਅਲੌਕਿਕ ਆਨੰਦ ਦੇਖਣ ਨੂੰ ਮਿਲਦਾ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ ਔਰ ਬਹੁਤ ਸੋਹਣੀ ਸਤਿਗੁਰੂ ਜੀ ਦੇ ਦਰਬਾਰ ਦੇ ਆਲੇ ਦੁਆਲੇ ਲਾਈਟਿੰਗ ਬਹੁਤ ਸੋਹਣੀ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ, ਬਹੁਤ ਸੋਹਣੀ ਲਾਈਟਿੰਗ ਹੋਈ। ਸੋ ਗੁਰੂ ਕੇ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਲੱਖ ਲੱਖ ਵਧਾਈਆਂ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰ ਕੇ ਲੜ ਲੱਗੋ, ਨਸ਼ਿਆਂ ਦੂਰ ਹੋਵੋ, ਬਾਣੀ ਦੇ ਧਾਰਨ ਹੋ ਜੋ, ਬਾਣੀ ਦੇ ਧਾਰਨ ਹੋ ਜੋ। ਇਸ ਵਿੱਚ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।